ਓਕੇ ਜੀ, ਹੁਣ 17ਵੇਂ ਲਾਅ ਦੇ ਵਿੱਚ ਆਪਾਂ ਸਮਝਦੇ ਹਾਂ ਕਿ 17ਵਾਂ ਲਾਅ ਆਪਾਂ ਨੂੰ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਸੋ 17ਵਾਂ ਲਾਅ ਇਸ ਕਿਤਾਬ ਦਾ ਕਹਿੰਦਾ ਹੈ ਕਿ keep others in suspense, what you reveal, never let it be clear. ਹੁਣ ਇਹਦਾ ਮਤਲਬ ਕੀ ਹੈ ਕਿ ਤੁਸੀਂ ਲੋਕਾਂ ਨੂੰ ਹਮੇਸ਼ਾ ਹੀ ਉਹ ਨਾ ਪਤਾ ਲੱਗਣ ਦਿਓ ਜੋ ਤੁਸੀਂ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਪਤਾ ਲੱਗੇ। ਹੁਣ ਆਪਾਂ ਇਸ ਲਾਅ ਨੂੰ ਥੋੜ੍ਹਾ ਜਿਹਾ ਹੋਰ ਗਹਿਰਾਈ ਦੇ ਵਿੱਚ ਜਾ ਕੇ ਸਮਝਦੇ ਹਾਂ। ਇਹ ਲਾਅ ਇਸ ਕਿਤਾਬ ਦਾ ਆਪਾਂ ਨੂੰ ਇਹ ਕਹਿੰਦਾ ਕਿ ਤੁਸੀਂ ਜੇ ਲੋਕਾਂ ਨੂੰ ਇਹ ਪਤਾ ਲੱਗਣ ਦੇ ਦਿੱਤਾ, ਜੇਕਰ ਤੁਸੀਂ ਲੋਕਾਂ ਨੂੰ ਆਪਣੀ ਰਣਨੀਤੀ ਪਤਾ ਲੱਗਣ ਦੇ ਦਿੱਤੀ, ਤਾਂ ਇਹ ਚੀਜ਼ ਤੁਹਾਡੇ ਲਈ ਬਹੁਤ ਹੀ ਹਾਨੀਕਾਰਕ ਸਿੱਧ ਹੋ ਸਕਦੀ। ਆਪਾਂ ਉਦਾਹਰਨ ਦੇ ਤੌਰ 'ਤੇ ਸਮਝਦੇ ਹਾਂ ਕਿ ਇਹ ਕਾਨੂੰਨ ਦਾ ਮਤਲਬ ਕੀ ਹੈ। ਹੁਣ ਮੰਨ ਲਓ ਤੁਸੀਂ ਦੁਨੀਆ ਨੂੰ, ਮੰਨ ਲਓ ਤੁਸੀਂ ਕਿਸੇ ਵੀ ਤਰ੍ਹਾਂ ਦੇ ਸਪੋਰਟ ਦੇ ਵਿੱਚ ਭਾਗ ਲਿਆ, ਠੀਕ ਹੈ, ਤੇ ਤੁਸੀਂ ਆਪਣੇ ਕੰਪੀਟੀਟਰ ਨੂੰ ਇਹ ਚੀਜ਼ ਦੱਸਤੀ ਕਿ ਹਾਂ, ਮੈਂ ਇੱਦਾਂ ਦੀਆਂ ਰਣਨੀਤੀਆਂ ਆਪਣੀ ਖੇਡ ਦੇ ਵਿੱਚ ਵਰਤਣ ਜਾ ਰਿਹਾ, ਤਾਂ ਇਹ ਚੀਜ਼ ਤਾਂ ਸਿੱਧੀ ਸਿੱਧੀ ਤੁਹਾਡੇ ਵਾਸਤੇ ਹਾਨੀਕਾਰਕ ਹੈ। ਪਰ ਜੇਕਰ ਤੁਸੀਂ ਐਨ ਮੌਕੇ ਦੇ ਉੱਤੇ ਉਹ ਰਣਨੀਤੀਆਂ ਬਦਲਤੀਆਂ, ਤਾਂ ਉਹ ਚੀਜ਼ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਸਿੱਧ ਹੋ ਸਕਦੀ। ਇਹੀ ਇਸ ਲਾਅ ਦਾ ਮਤਲਬ ਹੈ ਕਿ ਜਦੋਂ ਤੁਸੀਂ ਲੋਕਾਂ ਨੂੰ ਇੱਕ ਰਾਜ ਦੇ ਵਿੱਚ ਰੱਖਦੇ ਹੋ ਨਾ, ਇੱਕ ਗੁੱਝੇ ਭੇਦ ਦੇ ਵਿੱਚ ਪਾ ਕੇ ਰੱਖਦੇ ਹੋ, ਤਾਂ ਉਹ ਹਮੇਸ਼ਾ ਤੁਹਾਡੇ ਨਾਲ ਜੁੜੇ ਰਹਿੰਦੇ ਨੇ ਐਂਡ ਤੱਕ, ਕਿ ਹਾਂ, ਦੇਖਦੇ ਹਾਂ ਕਿ ਇਹ ਬੰਦਾ ਐਂਡ ਦੇ ਉੱਤੇ ਇਸ ਸਿਚੁਏਸ਼ਨ ਨੂੰ ਕਿੱਦਾਂ ਟੈਕਲ ਕਰੂਗਾ ਜਾਂ ਐਂਡ ਦੇ ਉੱਤੇ ਇਸ ਬੰਦੇ ਦਾ ਕੀ ਫੈਸਲਾ ਹੋਵੇਗਾ। ਇਹੀ ਇਸ ਲਾਅ ਦਾ ਮਤਲਬ ਹੈ ਕਿ ਤੁਸੀਂ ਲੋਕਾਂ ਨੂੰ ਹਮੇਸ਼ਾ ਸਸਪੈਂਸ 'ਚ ਰੱਖੋ ਤੇ ਆਪਣੀ ਰਣਨੀਤੀ ਕਦੇ ਵੀ ਉਹਨਾਂ ਨੂੰ ਪਤਾ ਨਾ ਲੱਗਣ ਦਿਓ। ਓਕੇ ਜੀ, ਹੁਣ ਸਮਝਦੇ ਹਾਂ ਇਸ ਕਿਤਾਬ ਦਾ 18th law, 18ਵਾਂ ਕਾਨੂੰਨ। ਸੋ 18ਵਾਂ ਕਾਨੂੰਨ ਆਪਾਂ ਨੂੰ ਕਹਿੰਦਾ ਹੈ ਕਿ do not build fortresses to protect yourself, isolation is dangerous. ਹੁਣ ਆਪਾਂ ਪੰਜਾਬੀ ਦੇ ਵਿੱਚ ਸੌਖੇ ਸ਼ਬਦਾਂ 'ਚ ਸਮਝਦੇ ਹਾਂ ਕਿ ਇਸ ਲਾਈਨ ਦਾ ਮਤਲਬ ਕੀ ਹੈ। ਹੁਣ ਇਹ ਲਾਅ ਆਪਾਂ ਨੂੰ ਕਹਿੰਦਾ ਕਿ ਤੁਸੀਂ ਇਕੱਲੇ ਨਾ ਰਹੋ, ਇਕੱਲੇ ਰਹਿਣਾ ਤੁਹਾਡੇ ਲਈ ਹਾਨੀਕਾਰਕ ਸਾਬਿਤ ਹੋ ਸਕਦਾ ਹੈ, ਕਿਉਂਕਿ ਜਦੋਂ ਤੁਸੀਂ ਇਕੱਲੇ ਰਹਿੰਦੇ ਹੋ, ਤੁਸੀਂ ਆਪਣੇ ਦੁਸ਼ਮਣ ਨੂੰ ਇਹ ਚੀਜ਼ ਦਾ ਪ੍ਰਭਾਵ ਪਾ ਰਹੇ ਹੋ ਕਿ ਮੈਂ ਇਕੱਲਾ ਵਾਂ ਤੇ ਮੈਂ ਕਮਜ਼ੋਰ ਹਾਂ। ਜਦੋਂ ਤੁਸੀਂ ਲੋਕਾਂ ਦੇ ਆਲੇ ਦੁਆਲੇ ਜਾਂ ਲੋਕਾਂ ਦੇ ਵਿੱਚ ਰਹਿੰਦੇ ਹੋ, ਤੁਹਾਡੇ ਦੋਸਤਾਂ ਦੇ ਵਿੱਚ ਜਾਂ ਤੁਹਾਡੇ ਜਾਣਕਾਰਾਂ ਦੇ ਵਿੱਚ ਰਹਿੰਦੇ ਹੋ, ਤਾਂ ਇਹ ਇੱਕ ਤੁਹਾਡੀ ਮਜ਼ਬੂਤੀ ਤੇ ਤੁਹਾਡੀ ਸੁਰੱਖਿਆ ਦਾ ਕੰਮ ਕਰਦੀ ਹੈ ਚੀਜ਼। ਇਹੀ ਇਸ ਲਾਅ ਦਾ ਮਤਲਬ ਹੈ। ਤੇ ਐਗਜ਼ਾਮਪਲ ਦੇ ਤੌਰ ਤੇ ਆਪਾਂ ਸਮਝਦੇ ਹਾਂ ਕਿ ਨੈਪੋਲੀਅਨ ਨੇ ਇਹ ਗਲਤੀ ਕਈ ਵਾਰ ਕੀਤੀ ਕਿ ਉਹਨੇ ਆਪਣੇ ਆਪ ਨੂੰ ਇਕੱਲਾ ਰੱਖਿਆ, ਜਿਹੜੀ ਚੀਜ਼ ਕਿ ਇਤਿਹਾਸ ਦੇ ਵਿੱਚ ਉਹਦੇ ਲਈ ਹਾਨੀਕਾਰਕ ਸਾਬਿਤ ਹੋਈ। ਇਹ ਲਾਅ ਸਿੱਧਾ ਸਿੱਧਾ ਉਸ ਚੀਜ਼ ਵੱਲ ਸੰਕੇਤ ਕਰਦਾ ਹੈ ਕਿ ਤੁਸੀਂ ਕਦੇ ਵੀ ਇਕੱਲੇ ਰਹਿਣ ਦੀ ਕੋਸ਼ਿਸ਼ ਨਾ ਕਰੋ। ਫੋਰ ਐਗਜ਼ਾਮਪਲ, ਮੰਨ ਲਓ ਤੁਸੀਂ ਹੁਣ ਕੋਈ ਬਿਜ਼ਨਸ ਸ਼ੁਰੂ ਕਰਨਾ ਹੈ, ਤਾਂ ਅਕੋਰਡਿੰਗ ਟੂ this law ਤੁਸੀਂ ਟਰਾਈ ਕਰੋ ਕਿ ਤੁਸੀਂ ਪਾਰਟਨਰਸ਼ਿਪ ਦੇ ਵਿੱਚ ਉਹ ਬਿਜ਼ਨਸ ਸ਼ੁਰੂ ਕਰੋ, ਕਿਉਂਕਿ ਤੁਸੀਂ ਇਕੱਲੇ ਜੇਕਰ ਤੁਹਾਨੂੰ ਕਿਸੇ ਤਰੀਕੇ ਦਾ ਘਾਟਾ ਪੈਂਦਾ ਵੀ ਹੈ ਤਾਂ ਤੁਸੀਂ ਓਨਾ ਨੁਕਸਾਨ ਨਹੀਂ ਫੇਸ ਕਰੋਗੇ ਜਿੰਨਾ ਕਿ ਤੁਸੀਂ ਇਕੱਲੇ ਕਰ ਸਕਦੇ ਹੋ। ਠੀਕ ਹੈ ਜੀ। ਸੋ ਸਿੱਧਾ ਸਿੱਧਾ ਇਹਦਾ ਮਤਲਬ ਇਹੀ ਹੈ ਕਿ ਜਦੋਂ ਤੁਸੀਂ ਇਕੱਲੇ ਰਹਿੰਦੇ ਹੋ ਤਾਂ ਤੁਸੀਂ ਆਪਣੇ ਦੁਸ਼ਮਣ ਨੂੰ ਇਹ ਚੀਜ਼ ਦਾ ਭੇਦ ਦੇ ਦਿੰਦੇ ਹੋ ਕਿ ਤੁਸੀਂ ਇਸ ਵਕਤ ਕਮਜ਼ੋਰ ਹੋ ਤੇ ਤੁਸੀਂ ਸੁਰੱਖਿਅਤ ਨਹੀਂ ਹੈ। ਇਸ ਕਰਕੇ ਤੁਸੀਂ ਆਪਣੇ ਲੋਕਾਂ ਦੇ ਆਲੇ ਦੁਆਲੇ ਰਹੋ ਤੇ ਤੁਸੀਂ ਜਿੱਥੇ ਵੀ ਜਾਂਦੇ ਹੋ ਆਪਣੇ ਸੰਪਰਕ ਬਣਾਉਣ ਦੀ ਕੋਸ਼ਿਸ਼ ਕਰੋ, ਆਪਣੇ ਲਿੰਕ ਬਣਾਉਣ ਦੀ ਕੋਸ਼ਿਸ਼ ਕਰੋ, ਜਿਹਦੇ ਨਾਲ ਕਿ ਤੁਹਾਡੀ ਸੁਰੱਖਿਆ ਵੀ ਬਣੀ ਰਹੇ। ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ 19ਵੇਂ ਕਾਨੂੰਨ ਦੇ ਉੱਤੇ, 19th law, ਜਿਹੜਾ ਕਿ ਕਹਿੰਦਾ ਕਿ know who you are dealing with, do not offend the wrong person. ਆਪਾਂ ਪੰਜਾਬੀ ਦੇ ਵਿੱਚ ਸਮਝਦੇ ਹਾਂ। ਹੁਣ ਇਹ ਕਾਨੂੰਨ ਆਪਾਂ ਨੂੰ ਕਹਿੰਦਾ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਜਾਣੋ ਕਿ ਤੁਸੀਂ ਆਪਣਾ ਕੰਮ ਕਿਹਨਾਂ ਲੋਕਾਂ ਦੇ ਨਾਲ ਕਰ ਰਹੇ ਹੋ, ਤੁਹਾਡੇ ਕੰਮ ਦੇ ਵਿੱਚ ਕਿਹੜੇ-ਕਿਹੜੇ ਲੋਕ ਇਨਵੋਲਵ ਨੇ, ਕਿਹੜੇ-ਕਿਹੜੇ ਲੋਕਾਂ ਦਾ ਹਿੱਸਾ ਤੁਹਾਡੇ ਕੰਮ ਦੇ ਵਿੱਚ ਹੈ, ਤੇ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਉਹਨਾਂ ਲੋਕਾਂ ਨੂੰ ਨਾਰਾਜ਼ ਨਾ ਕਰੋ। ਗੁੱਸੇ ਦੇ ਵਿੱਚ ਤੁਸੀਂ ਉਹਨਾਂ ਨੂੰ ਕੋਈ ਵੀ ਇਹੋ ਜਿਹੀ ਗੱਲ ਨਾ ਕਹੋ ਜਿਹੜੀ ਕਿ ਤੁਹਾਡੇ ਉਸ ਕੰਮ ਦੇ ਉੱਤੇ ਮਾੜਾ ਅਸਰ ਪਾਵੇ। ਇਹੀ ਇਸ ਲਾਅ ਦਾ ਮਤਲਬ ਹੈ ਕਿ ਮੰਨ ਲਓ ਹੁਣ ਤੁਹਾਡਾ ਕੋਈ ਬਿਜ਼ਨਸ ਹੈ ਤੇ ਤੁਸੀਂ ਮੰਨ ਲਓ ਕਿਸੇ ਬੰਦੇ ਨੂੰ ਆਪਣੇ ਬਿਜ਼ਨਸ ਦੇ ਵਿੱਚ ਇੱਕ ਅਕਾਊਂਟੈਂਟ ਰੱਖਿਆ। ਹੁਣ ਇਹ ਲਾਅ ਕਹਿੰਦਾ ਕਿ ਤੁਸੀਂ ਕਦੀ ਵੀ ਗੁੱਸੇ ਦੇ ਵਿੱਚ ਉਸ ਬੰਦੇ ਨੂੰ ਇੰਨਾ ਜ਼ਿਆਦਾ ਵੀ ਨਾ ਝਿੜਕ ਦਿਓ ਜਾਂ ਇੰਨਾ ਜ਼ਿਆਦਾ ਵੀ ਨਾਰਾਜ਼ ਨਾ ਕਰ ਦਿਓ ਕਿ ਉਹ ਬੰਦਾ ਗੁੱਸੇ ਦੇ ਵਿੱਚ ਆ ਕੇ ਤੁਹਾਡੇ ਬਿਜ਼ਨਸ ਨੂੰ ਕੋਈ ਨੁਕਸਾਨ ਪਹੁੰਚਾ ਦੇਵੇ ਜਾਂ ਤੁਹਾਨੂੰ ਕੋਈ ਨੁਕਸਾਨ ਪਹੁੰਚਾ ਦੇਵੇ, ਕੋਈ ਇਹੋ ਜਿਹੀ ਗਲਤੀ ਜਾਣਬੁੱਝ ਕੇ ਕਰ ਦੇਵੇ ਜਿਹੜੀ ਕਿ ਤੁਹਾਡੇ ਬਿਜ਼ਨਸ ਵਾਸਤੇ, ਤੁਹਾਡੇ ਕੰਮ ਵਾਸਤੇ ਜਾਂ ਤੁਹਾਡੇ ਭਵਿੱਖ ਵਾਸਤੇ ਹਾਨੀਕਾਰਕ ਹੋਵੇ। ਤੇ ਇੱਥੇ ਇੱਕ ਐਗਜ਼ਾਮਪਲ ਇਹ ਵੀ ਤੁਸੀਂ ਲੈ ਸਕਦੇ ਹੋ ਕਿ ਅਲੈਗਜ਼ੈਂਡਰ ਦੀ ਗ੍ਰੇਟ ਨੇ ਆਪਣੇ ਯੁੱਧਾਂ ਦੇ ਵਿੱਚ, ਆਪਣੀਆਂ ਲੜਾਈਆਂ ਦੇ ਵਿੱਚ ਹਮੇਸ਼ਾ ਇਸ ਚੀਜ਼ ਨੂੰ ਪਛਾਣਿਆ ਕਿ ਉਸ ਦੇ ਨੇੜਲੇ ਲੋਕ ਕਿਹੜੇ ਨੇ, ਤੇ ਉਸਨੇ ਹਮੇਸ਼ਾ ਹੀ ਆਪਣੇ ਨੇੜਲੇ ਲੋਕਾਂ ਨੂੰ ਨੇੜਲੇ ਬਣਾ ਕੇ ਰੱਖਿਆ ਤੇ ਕਦੀ ਵੀ ਉਹਨਾਂ ਨੂੰ ਨਾਰਾਜ਼ ਨਹੀਂ ਹੋਣ ਦਿੱਤਾ, ਜਿਹੜੀ ਚੀਜ਼ ਕਿ ਉਸ ਵਾਸਤੇ ਬੜੀ ਹੀ ਲਾਭਦਾਇਕ ਸਿੱਧ ਹੋਏ। ਸੋ ਇਹੀ ਇਸ ਕਾਨੂੰਨ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਜਿਹੜੇ ਤੁਸੀਂ ਪਹਿਲਾਂ ਤਾਂ ਪਛਾਣੋ ਕਿ ਤੁਹਾਡੇ ਕੰਮ ਦੇ ਵਿੱਚ ਕਿਹੜੇ-ਕਿਹੜੇ ਲੋਕ ਹਿੱਸੇਦਾਰ ਨੇ ਤੇ ਤੁਸੀਂ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਨਾਰਾਜ਼ ਨਾ ਕੀਤਾ ਜਾਵੇ, ਕਿਉਂਕਿ ਉਹਨਾਂ ਦੀ ਨਾਰਾਜ਼ਗੀ ਜਾਂ ਉਹਨਾਂ ਦਾ ਕੋਈ ਮਾੜਾ ਐਕਸ਼ਨ ਤੁਹਾਡੇ ਉਸ ਕੰਮ ਦੇ ਉੱਤੇ ਸਿੱਧਾ ਸਿੱਧਾ ਬੁਰਾ ਪ੍ਰਭਾਵ ਪਾ ਸਕਦਾ ਹੈ। ਓਕੇ ਜੀ, ਹੁਣ ਦੇਖਦੇ ਹਾਂ ਇਸ ਕਿਤਾਬ ਦਾ 20ਵਾਂ ਕਾਨੂੰਨ ਆਪਾਂ ਨੂੰ ਕੀ ਕਹਿੰਦਾ। 20th law ਆਪਾਂ ਨੂੰ ਕਹਿੰਦਾ ਕਿ do not commit to anyone. ਇਹਦਾ ਪੰਜਾਬੀ ਦੇ ਵਿੱਚ ਮਤਲਬ ਕੀ ਹੈ ਕਿ ਤੁਸੀਂ ਕਿਸੇ ਵੀ ਇੱਕ ਧਿਰ ਦੇ ਨਾਲ ਪੂਰੀ ਤਰ੍ਹਾਂ ਨਾ ਜੁੜੋ। ਜਿਸ ਜਮਾਂ ਹੀ ਸੌਖੇ ਸ਼ਬਦਾਂ ਵਿੱਚ ਆਪਾਂ ਕਹਿ ਲਈਏ ਕਿ ਇਹ ਲਾਅ ਕਹਿੰਦਾ ਕਿ ਤੁਸੀਂ ਕੋਸ਼ਿਸ਼ ਕਰੋ ਨਿਊਟਰਲ ਰਹਿਣ ਦੀ, ਕਿਉਂਕਿ ਜਦੋਂ ਤੁਸੀਂ ਇੱਕ ਧਿਰ ਦੇ ਨਾਲ ਕਿਸੇ ਵੀ ਇੱਕ ਗੱਲ ਦੇ ਨਾਲ ਪੂਰੀ ਤਰ੍ਹਾਂ ਜੁੜ ਜਾਂਦੇ ਹੋ ਤਾਂ ਤੁਸੀਂ ਆਪਣੇ ਆਲੇ ਦੁਆਲੇ ਦੇ ਬਾਕੀ ਮੌਕੇ ਗੁਆ ਰਹੇ ਹੋ। ਹੁਣ ਇਸ ਚੀਜ਼ ਨੂੰ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰਿਓ। ਮੰਨ ਲਓ ਕਿ ਤੁਸੀਂ ਕਿਸੇ ਚੀਜ਼ ਦੇ ਉੱਤੇ ਫੈਸਲਾ ਲੈਣਾ, ਕਿਸੇ ਦੋ ਚੀਜ਼ਾਂ ਦੇ ਉੱਤੇ ਜਾਂ ਦੋ ਤੋਂ ਵੱਧ ਚੀਜ਼ਾਂ ਦੇ ਉੱਤੇ, ਤੇ ਤੁਸੀਂ ਕਿਸੇ ਇੱਕ ਚੀਜ਼ ਦੇ ਬਾਰੇ ਤੁਸੀਂ ਜਾਣਨ ਲੱਗ ਗਏ ਤੇ ਬਾਕੀ ਤੁਸੀਂ ਚੀਜ਼ਾਂ ਬਾਰੇ ਕੁਛ ਵੀ ਨਹੀਂ ਪੜ੍ਹਿਆ, ਠੀਕ ਹੈ, ਤੇ ਤੁਸੀਂ ਉਸੇ ਇੱਕੋ ਚੀਜ਼ ਦੇ ਉੱਤੇ ਹੀ ਆਪਦਾ ਸਾਰਾ ਫੋਕਸ ਲੈ ਕੇ ਉਸੇ ਇੱਕੋ ਚੀਜ਼ ਦੇ ਬਾਰੇ ਤੁਸੀਂ ਪੜ੍ਹਿਆ ਤੇ ਬਾਕੀ ਚੀਜ਼ਾਂ ਦੇ ਬਾਰੇ ਤੁਸੀਂ ਕੋਈ ਵੀ ਜਾਣਕਾਰੀ ਹਾਸਿਲ ਨਹੀਂ ਕੀਤੀ, ਤੇ ਇਹ ਚੀਜ਼ ਤੁਹਾਡੇ ਵਾਸਤੇ ਸਹੀ ਸਾਬਿਤ ਨਹੀਂ ਹੋਵੇਗੀ, ਕਿਉਂਕਿ ਤੁਸੀਂ ਬਾਕੀ ਸਾਰੀਆਂ ਚੀਜ਼ਾਂ ਦੀ, ਬਾਕੀ ਸਾਰੀਆਂ ਗੱਲਾਂ ਦੀ ਜਾਣਕਾਰੀ ਤਾਂ ਲਈ ਹੀ ਨਹੀਂ, ਤੁਸੀਂ ਸਿਰਫ ਇੱਕ ਚੀਜ਼ ਦੇ ਨਾਲ ਹੀ ਜੁੜ ਗਏ। ਇਹੀ ਇਹ ਲਾਅ ਆਪਾਂ ਨੂੰ ਇੱਥੇ ਕਹਿਣਾ ਚਾਹੁੰਦਾ ਹੈ ਕਿ do not commit to anyone, ਕਿ ਤੁਸੀਂ ਇੱਕ ਚੀਜ਼ ਦੇ ਨਾਲ ਨਾ ਹਮੇਸ਼ਾ ਜੁੜੇ ਰਹੋ, ਤੁਸੀਂ ਆਪਣਾ ਦਾਇਰਾ ਹਮੇਸ਼ਾ ਵੱਡਾ ਰੱਖੋ। ਤੁਸੀਂ ਜਦੋਂ ਵੀ ਕੋਈ ਫੈਸਲਾ ਲੈਣਾ, ਤੁਸੀਂ ਸਾਰੇ ਪੱਖ ਦੇਖ ਕੇ ਫੈਸਲਾ ਲਓ। ਜਦੋਂ ਵੀ ਤੁਸੀਂ ਕਿਸੇ ਧਿਰ ਦੇ ਨਾਲ ਜੁੜਨਾ, ਤੁਸੀਂ ਹਰ ਇੱਕ ਧਿਰ ਦੀ ਪਹਿਲਾਂ ਇਨਫੋਰਮੇਸ਼ਨ ਲਓ, ਉਸ ਤੋਂ ਬਾਅਦ ਤੁਸੀਂ ਆਪਣਾ ਫੈਸਲਾ ਲਓ, ਠੀਕ ਹੈ। ਤੇ ਇਹ ਲਾਅ ਆਪਾਂ ਨੂੰ ਕਹਿੰਦਾ ਕਿ ਤੁਸੀਂ ਕੋਸ਼ਿਸ਼ ਕਰੋ ਨਿਊਟਰਲ ਰਹਿਣ ਦੀ, ਆਪਣੇ ਆਪ ਨੂੰ ਕਿਸੇ ਇੱਕ ਧਿਰ ਦੇ ਵੱਲ ਜਾਂ ਇੱਕ ਚੀਜ਼ ਦੇ ਨਾਲ ਜੋੜ ਕੇ ਨਾ ਰੱਖੋ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ ਲਾਅ ਨੰਬਰ 21 ਦੇ ਉੱਤੇ, ਜਿਹੜਾ ਕਿ ਆਪਾਂ ਨੂੰ ਕਹਿੰਦਾ ਹੈ ਕਿ play a sucker to catch a sucker, seem dumber than your mark.
ਹੁਣ ਇਸ ਲਾਅ ਦਾ ਪੰਜਾਬੀ ਦੇ ਵਿੱਚ ਮਤਲਬ ਹੈ ਕਿ ਤੁਸੀਂ ਹਮੇਸ਼ਾ ਹੀ ਇੱਕ ਵੀ ਆਪਣੇ ਦੁਸ਼ਮਣ ਦੇ ਸਾਹਮਣੇ ਜ਼ਿਆਦਾ ਚਲਾਕ ਬਣ ਕੇ ਨਾ ਦਿਖਾਓ। ਤੁਸੀਂ ਆਪਣੇ ਦੁਸ਼ਮਣ ਦੇ ਸਾਹਮਣੇ ਹਮੇਸ਼ਾ ਹੀ ਬੇਵਕੂਫ ਜੇ ਬਣਨ ਦਾ ਨਾਟਕ ਕਰੋ। ਇਸ ਲਾਅ ਦਾ ਸਿੱਧਾ ਸਿੱਧਾ ਜਾਂ ਇਹ ਮਤਲਬ ਹੈ ਕਿ ਜੇ ਤੁਸੀਂ ਆਪਣੇ ਦੁਸ਼ਮਣ ਦੇ ਸਾਹਮਣੇ ਜ਼ਿਆਦਾ ਚਲਾਕੀ ਦਿਖਾਓਗੇ, ਤਾਂ ਇਹ ਚੀਜ਼ ਸਿੱਧੀ ਸਿੱਧੀ ਤੁਹਾਡੇ ਦੁਸ਼ਮਣ ਨੂੰ ਪਤਾ ਲੱਗ ਜਾਊਗੀ ਕਿ ਉਹਦਾ ਕੰਪੀਟੀਟਰ ਕਿੰਨਾ ਕੁ ਜ਼ਿਆਦਾ ਤੇਜ਼ ਤਰਾਰ ਹੈ। ਜਦੋਂ ਤੁਸੀਂ ਆਪਣੇ ਦੁਸ਼ਮਣ ਨੂੰ ਜਾਂ ਆਪਣੇ ਕੰਪੀਟੀਟਰ ਨੂੰ ਇੱਕ ਬੇਵਕੂਫ ਜਿਹਾ ਬਣ ਕੇ ਦਿਖਾਉਂਦੇ ਹੋ ਕਿ ਜਿਹਨੂੰ ਤਾਂ ਕੁਛ ਵੀ ਨਹੀਂ ਪਤਾ, ਤਾਂ ਉਹ ਚੀਜ਼ ਤੁਹਾਡੇ ਲਈ ਵੀ ਇੱਕ ਚੰਗੀ ਸਾਬਤ ਹੋ ਸਕਦੀ ਹੈ, ਕਿਉਂਕਿ ਤੁਹਾਡਾ ਦੁਸ਼ਮਣ ਤੁਹਾਨੂੰ ਬਹੁਤ ਹੀ ਇੱਕ ਈਜ਼ੀ ਵੇ ਨਾਲ ਲੈ ਸਕਦਾ ਕਿ ਹਾਂ, ਇਸ ਨੂੰ ਹਰਾਉਣਾ ਤਾਂ ਬਹੁਤ ਹੀ ਸੌਖਾ ਹੈ, ਤੇ ਉਹ ਆਪਣੀ ਮਿਹਨਤ ਤੋਂ ਗੁਰੇਜ਼ ਕਰ ਸਕਦਾ ਹੈ। ਇਹ ਇਸ ਲਾਅ ਦਾ ਇੱਕ ਡੀਪ ਪੁਆਇੰਟ ਹੈ ਜਿਹੜਾ ਕਿ ਆਪਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਹਮੇਸ਼ਾ ਹੀ ਇੱਕ ਮੰਦਬੁੱਧੀ ਬਣਨ ਦਾ ਨਾਟਕ ਕਰੋ ਆਪਣੇ ਕੰਪੀਟੀਟਰ ਦੇ ਅੱਗੇ, ਤੇ ਉਸ ਤੋਂ ਬਾਅਦ ਤੁਸੀਂ ਆਪਣੀ ਚਤੁਰਾਈ ਦੇ ਨਾਲ ਸਾਹਮਣੇ ਆਓ ਤੇ ਆਪਣਾ ਕੋਈ ਵੀ ਟਾਰਗੇਟ ਤੁਸੀਂ ਪਾ ਲਓ। ਇਹ ਚੀਜ਼ ਆਪਾਂ ਨੂੰ ਇੱਥੇ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ ਲਾਅ ਨੰਬਰ 22 ਦੇ ਉੱਤੇ, ਕਾਨੂੰਨ 22, ਜਿਹੜਾ ਕਿ ਆਪਾਂ ਨੂੰ ਕਹਿੰਦਾ ਹੈ ਕਿ use the surrender tactic, transform weakness into power. ਹੁਣ ਇਹ ਲਾਅ ਜੇ ਮੈਂ ਤੁਹਾਨੂੰ ਸੌਖੇ-ਸੌਖੇ ਸ਼ਬਦਾਂ ਦੇ ਵਿੱਚ ਸਮਝਾਵਾਂ ਤਾਂ ਇਹ ਕਹਿੰਦਾ ਕਿ ਜੇ ਮੰਨ ਲਓ ਤੁਸੀਂ ਆਪਣੇ ਕੰਪੀਟੀਟਰ ਤੋਂ ਤਗੜੇ ਨਹੀਂ ਹੋ ਨਾ, ਤਾਂ ਤੁਸੀਂ ਇੱਕ ਵਾਰ ਹਾਰ ਮੰਨ ਲਓ। ਉਹ ਹਾਰ ਤੁਸੀਂ ਕਿਉਂ ਮੰਨੋ? ਕਿਉਂਕਿ ਤੁਸੀਂ ਹਾਰ ਮੰਨ ਕੇ ਉਸ ਤੋਂ ਬਾਅਦ ਚਤੁਰਾਈ ਨਾਲ ਆਪਣੇ ਕੰਪੀਟੀਟਰ ਦੀਆਂ ਕਮਜ਼ੋਰੀਆਂ ਨੂੰ ਫੜੋ ਤੇ ਉਸ ਤੋਂ ਬਾਅਦ ਚਤੁਰਾਈ ਨਾਲ ਉਸ ਨੂੰ ਹਰਾਉਣ ਦੀ ਕੋਸ਼ਿਸ਼ ਕਰੋ। ਵੀ ਤੁਸੀਂ ਇੱਕ ਵਾਰ ਤਾਂ ਮੌਕੇ ਦੇ ਉੱਤੇ ਹਾਰ ਮੰਨ ਲਓ, ਪਰ ਬਾਅਦ ਦੇ ਵਿੱਚ ਤੁਸੀਂ ਆਪਣੀਆਂ ਚਤੁਰਾਈਆਂ ਵਰਤ ਕੇ ਆਪਣੇ ਕੰਪੀਟੀਟਰ ਨੂੰ ਹਰਾਉਣ ਦੀ ਕੋਸ਼ਿਸ਼ ਕਰੋ, ਪਰ ਮੌਕੇ 'ਤੇ ਤੁਸੀਂ ਇੱਕ ਵਾਰ ਆਪਣੇ ਆਪ ਨੂੰ ਸਰੈਂਡਰ ਕਰਕੇ, ਜਿਹੜੀ ਕਿ ਬਾਅਦ 'ਚੋਂ ਚੀਜ਼ ਤੁਸੀਂ ਵਰਤ ਸਕਦੇ ਹੋ। ਕਿਉਂਕਿ ਹੁਣ ਦੇਖੋ, ਤੁਸੀਂ ਇੱਕ ਵਾਰ ਜਦੋਂ ਹਾਰ ਮੰਨ ਲਈ ਤਾਂ ਤੁਹਾਡੇ ਕੰਪੀਟੀਟਰ ਨੂੰ ਕੀ ਲੱਗੂਗਾ ਕਿ ਮੈਂ ਇਹਨੂੰ ਤਾਂ ਹਰਾ ਤਾ, ਹੁਣ ਇਹ ਤਾਂ ਲਾਈਨ 'ਚੋਂ ਬਾਹਰ ਹੈ, ਤਾਂ ਤੁਹਾਡੇ ਕੰਪੀਟੀਟਰ ਦਾ ਤੁਹਾਡੇ ਵੱਲੋਂ ਧਿਆਨ ਹਟ ਗਿਆ। ਉਸ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਦੁਬਾਰਾ ਪ੍ਰਿਪੇਅਰ ਕਰੋ, ਆਪਣੇ ਕੰਪੀਟੀਟਰ ਦੀਆਂ ਚਤੁਰਾਈਆਂ ਨੂੰ, ਉਸ ਦੀਆਂ ਉਸ ਦੀਆਂ ਰਣਨੀਤੀਆਂ ਨੂੰ ਜਾਣ ਕੇ ਆਪਣੇ ਆਪ ਨੂੰ ਦੁਬਾਰਾ ਤੋਂ ਅੱਗੇ ਲੈ ਕੇ ਆਓ। ਇਹ ਇਸ ਰੂਲ ਦਾ, ਇਸ ਲਾਅ ਦਾ ਸਿੱਧਾ ਸਿੱਧਾ ਜਿਹਾ ਮਤਲਬ ਹੈ। ਓਕੇ ਜੀ, ਹੁਣ ਲਾਅ ਨੰਬਰ 23, ਕਾਨੂੰਨ ਨੰਬਰ 23 ਇਸ ਕਿਤਾਬ ਦਾ ਆਪਾਂ ਨੂੰ ਕਹਿੰਦਾ ਹੈ ਕਿ ਕੰਸੰਟਰੇਟ ਯੋਰ ਫੋਰਸਿਸ, ਜਿਹਦਾ ਕਿ ਪੰਜਾਬੀ ਦੇ ਵਿੱਚ ਮਤਲਬ ਹੈ ਤੁਸੀਂ ਆਪਣੀ ਤਾਕਤ ਨੂੰ ਇੱਕ ਥਾਂ ਦੇ ਉੱਤੇ ਕੇਂਦਰਿਤ ਕਰੋ। ਮੰਨ ਲਓ ਤੁਸੀਂ ਕੋਈ ਕੰਮ ਕਰਨਾ ਹੈ। ਹੁਣ ਮੰਨ ਲਓ ਇੱਕ ਕੰਮ ਨੂੰ ਕਰਨ ਦੇ ਅਲੱਗ-ਅਲੱਗ ਤਰੀਕੇ ਨੇ ਤੇ ਤੁਸੀਂ ਸਾਰੇ ਅਲੱਗ-ਅਲੱਗ ਤਰੀਕਿਆਂ ਨੂੰ ਸਮਝਣ ਦੇ ਵਿੱਚ ਹੀ ਟਾਈਮ ਖਰਾਬ ਕਰੀ ਜਾਂਦੇ ਹੋ, ਬਜਾਏ ਕਿਸੇ ਇੱਕ ਤਰੀਕੇ ਦੇ ਉੱਤੇ ਫੋਕਸ ਕਰਨ ਦੇ, ਕਿਸੇ ਇੱਕ ਤਰੀਕੇ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰਨ ਦੇ। ਤੇ ਉਹ ਚੀਜ਼ ਨਾਲ ਤੁਸੀਂ ਉਹ ਕੰਮ ਨੂੰ ਸਹੀ ਤਰੀਕੇ ਨਾਲ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਆਪਣਾ ਧਿਆਨ ਹੀ ਬਖੇਰ ਕੇ ਰੱਖਤਾ। ਹੁਣ ਇਹੀ ਚੀਜ਼ ਇੱਥੇ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਆਪਣੀ ਤਾਕਤ ਨੂੰ ਇੱਕ ਥਾਂ ਦੇ ਉੱਤੇ ਫੋਕਸਡ ਰੱਖੋ, ਤੁਸੀਂ ਆਪਣਾ ਧਿਆਨ ਭਟਕਾਓ ਨਾ। ਜਦੋਂ ਵੀ ਤੁਸੀਂ ਮੰਨ ਲਓ ਤੁਹਾਡਾ ਕੋਈ ਟਾਰਗੇਟ ਹੈ, ਤਾਂ ਤੁਸੀਂ ਹੁਣ ਆਪਾਂ ਇਸ ਚੀਜ਼ ਨੂੰ ਉਦਾਹਰਨ ਦੇ ਨਾਲ ਸਮਝ ਸਕਦੇ ਹਾਂ। ਮੰਨ ਲਓ ਆਪਣੇ ਹੁਣ ਕਈ ਇੱਛਾਵਾਂ ਹੁੰਦੀਆਂ ਕਿ ਮੈਂ ਜ਼ਿੰਦਗੀ ਦੇ ਵਿੱਚ ਆਹ ਬਣਨਾ ਹੈ, ਮੈਂ ਜ਼ਿੰਦਗੀ ਦੇ ਵਿੱਚ ਉਹ ਬਣਨਾ ਹੈ। ਹੁਣ ਇਸੇ ਚੀਜ਼ ਨੂੰ ਇੱਥੇ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿੰਨੇ ਆਪਾਂ ਜ਼ਿਆਦਾ ਗੋਲ ਰੱਖ ਲੈਂਦੇ ਹਾਂ, ਬਣਦੇ ਆਪਾਂ ਕੁਛ ਵੀ ਨਹੀਂ। ਹੁਣ ਇਹੀ ਚੀਜ਼ ਇੱਥੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਆਪਣਾ ਟਾਰਗੇਟ ਇੱਕ ਥਾਂ ਦੇ ਉੱਤੇ ਕੇਂਦਰਿਤ ਰੱਖੋ, ਆਪਣਾ ਫੋਕਸ ਕਲੀਅਰ ਰੱਖੋ ਤੇ ਉਸ ਚੀਜ਼ ਦੇ ਉੱਤੇ ਕੰਮ ਕਰੋ। ਠੀਕ ਹੈ ਜੀ। ਤੇ ਇਹ ਸੀਗਾ ਇਸ ਕਿਤਾਬ ਦਾ ਲਾਅ ਨੰਬਰ 23, ਕਾਨੂੰਨ ਨੰਬਰ 23। ਓਕੇ ਜੀ, ਹੁਣ ਗੱਲ ਕਰਦੇ ਹਾਂ ਆਪਾਂ ਲਾਅ ਨੰਬਰ 24 ਦੀ, ਜਿਹੜਾ ਕਿ ਆਪਾਂ ਨੂੰ ਕਹਿੰਦਾ ਹੈ ਕਿ ਪਲੇ ਦਾ ਪਰਫੈਕਟ ਕੋਰਟੀਅਰ। ਹੁਣ ਕੋਰਟੀਅਰ ਦਾ ਸਿੱਧਾ ਸਿੱਧਾ ਮਤਲਬ ਹੁੰਦਾ ਹੈ ਪੰਜਾਬੀ 'ਚ ਦਰਬਾਰੀ, ਪਰ ਇੱਥੇ ਇਹ ਲਾਅ ਆਪਾਂ ਨੂੰ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਕਿਸੇ ਦੂਸਰੇ ਤੋਂ ਆਪਣੀ ਗੱਲ ਮਨਵਾਉਣ ਦੇ ਵਿੱਚ ਨਿਪੁੰਨ ਬਣੋ ਤੇ ਸਿਆਣੇ ਬਣੋ। ਹੁਣ ਦੇਖੋ, ਐਗਜ਼ਾਮਪਲ ਦੇ ਤੌਰ 'ਤੇ ਸਮਝਦੇ ਹਾਂ। ਮੰਨ ਲਓ ਤੁਸੀਂ ਕਿਸੇ ਬੰਦੇ ਤੋਂ ਆਪਣੀ ਕੋਈ ਗੱਲ ਮਨਵਾਉਣੀ, ਸੋ ਅਕੋਰਡਿੰਗ ਟੂ this law, ਇਹ ਲਾਅ ਆਪਾਂ ਨੂੰ ਕਹਿੰਦਾ ਕਿ ਤੁਸੀਂ ਉਸ ਬੰਦੇ ਦਾ ਸਮਰਥਨ ਕਰੋ, ਉਹਦੀ ਹਾਂ 'ਚ ਹਾਂ ਮਿਲਾਓ, ਉਹਦੀ ਹਾਮੀ ਭਰੋ, ਜਿਹਦੇ ਨਾਲ ਕਿ ਤੁਸੀਂ ਉਹਦਾ ਭਰੋਸਾ ਜਿੱਤ ਸਕਦੇ ਹੋ ਤੇ ਤੁਸੀਂ ਆਪਣੀ ਗੱਲ ਉਸ ਬੰਦੇ ਤੋਂ ਮਨਵਾ ਸਕਦੇ ਹੋ। ਇਸ ਕਰਕੇ ਇਹ ਲਾਅ ਆਪਾਂ ਨੂੰ ਕਹਿੰਦਾ ਕਿ ਤੁਸੀਂ ਕਿਸੇ ਦੂਸਰੇ ਬੰਦੇ ਤੋਂ ਆਪਣੀ ਗੱਲ ਮਨਵਾਉਣ ਦੇ ਵਿੱਚ ਨਿਪੁੰਨ ਬਣੋ, ਠੀਕ ਹੈ, ਤੇ ਉਸ ਦੀ ਹਾਮੀ ਭਰੋ, ਜਿਹਦੇ ਨਾਲ ਕਿ ਤੁਸੀਂ ਉਹਦਾ ਭਰੋਸਾ ਜਿੱਤੋਗੇ ਤੇ ਉਹ ਤੁਹਾਡੀ ਕੋਈ ਵੀ ਗੱਲ ਮੰਨਣ ਦੇ ਵਿੱਚ ਮਜਬੂਰ ਹੋ ਸਕਦਾ। ਠੀਕ ਹੈ ਜੀ। ਮੈਂ ਜਿੰਨਾ ਹੋ ਸਕੇ ਆਪਣੇ ਵੱਲੋਂ ਇਸ ਕਿਤਾਬ ਵਿਚਲੇ ਵਿਚਾਰਾਂ ਨੂੰ, ਇਸ ਕਿਤਾਬ ਵਿਚਲੇ ਨਿਯਮਾਂ ਨੂੰ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ।
ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਦਿਓ, ਤੁਸੀਂ ਆਪਣੇ ਸੁਝਾਅ ਵੀ ਕਮੈਂਟਸ ਦੇ ਵਿੱਚ ਜ਼ਰੂਰ ਦਿਓ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਆਪਣਾ ਫੀਡਬੈਕ ਮੈਨੂੰ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦਿਓ ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਵੀ ਕਿਸੇ ਕਿਤਾਬ ਦੇ ਉੱਤੇ ਵੀਡੀਓ ਲੈ ਕੇ ਆਵਾਂ ਤਾਂ ਉਹ ਵੀ ਤੁਸੀਂ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਇਸੇ ਦੇ ਨਾਲ ਹੀ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ।